ਹੋ ਜਾਂਦਾ ਹੈ।
ਠੀਕ ਹੈ ਜੀ।
ਇੱਕ ਪਿੰਡ ਦਾ ਨਾਂ ਨਹੀਂ ਤੁਸੀਂ ਵਿੱਚ ਮੰਨ ਲਓ।
ਹਾਂਜੀ।
ਹੈ ਜੀ।
ਨਾਨਕੇ ਪਿੰਡ ਦਾ ਭਾਈ
ਹਾਂ, ਉਹਦਾ ਨਾਨਕੇ ਸੀ ਸਾਡੇ ਤੁਹਾਨੂੰ ਪਤਾ ਹੀ ਹੈ, ਉਹਦਾ ਨਾਨਕੇ ਸੀ ਨਾ ਇੱਥੇ।
ਹਾਂਜੀ ਹਾਂਜੀ ਹਾਂਜੀ।
ਉਹ ਤਾਂ ਇਹਨੂੰ ਪਤਾ
ਉਹ ਅੱਡੇ ਦੇ ਪਰੇ ਜ਼ਮੀਨ ਆ ਜਿਹੜੀ ਅੱਡੇ ਤੋਂ ਪਰੇ ਇਹਨਾਂ ਦੀ। ਅੱਛਾ ਜੀ। ਉਹਨਾਂ ਦੇ ਨਾਨਕਾ ਦੀ ਅੱਜ ਵੀ ਪੈਲੀ ਉਹਨਾਂ ਹੈਗੀ ਹੈ ਜੀ।
ਹਾਂ, ਨਾਨਕੇ ਢੇਰੀ ਚ ਰਹਿੰਦੇ ਨਹੀਂ, ਹੁਣ ਨਹੀਂ ਹੈਗੇ, ਹੁਣ ਬੰਦੇ ਹੀ
ਅੱਜ ਨਹੀਂ ਹੈ,
ਉਹ ਉਹਨਾਂ ਨਾਨਕਿਆਂ ਦੇ ਵਿੱਚੋਂ ਕੋਈ
ਨਹੀਂ।
ਹੁਣ ਤਾਂ ਜ਼ਮੀਨ ਵੇਚ ਵੂਚ ਕੇ,
ਕੋਈ ਹੈ ਜੀ,
ਜ਼ਮੀਨ ਵੇਚ ਗਏ।
ਜ਼ਮੀਨ ਵੇਚ ਵੂਚ ਹੁਣ ਤਾਂ
ਵੇਚ ਗਏ।
ਸਾਰੇ ਵੇਚ ਗਏ।
ਅੱਡੇ ਤੋਂ ਲੈ ਕੇ ਜੱਸੀ ਵਾਲੀ ਸੜਕ ਤੱਕ, ਜਿੱਥੋਂ ਤੱਕ ਪਿੰਡ ਦੇ ਘਰ ਜਾਂਦੇ ਆ, ਉੱਥੋਂ ਤੱਕ ਇਹਨਾਂ ਦੀ ਸਾਰੀ।
ਅੱਛਾ ਅੱਛਾ ਅੱਛਾ। ਮੰਨ ਕੇ ਇਹ ਸੁੱਚੇ ਦਾ ਕੀ ਗੋਤ ਸੀਗਾ
ਜਮੰਦਾ ਜਮੰਦਾ
ਜਵੰਦੇ ਜਵੰਦੇ ਵੱਜਦੇ ਸੀ ਇਹ।
ਤੇ ਇੱਥੋਂ ਵਾਲਾ ਦਾ ਇਹਨਾਂ ਦਾ ਇਹਨਾਂ ਜਵੰਦੇ ਦੇ ਨਾਨਕਾ ਦਾ ਗੋਤ ਜਵੰਦੇ ਸੀਗਾ।
ਇਹਨਾਂ ਦਾ ਜਵੰਦੇ ਸੀ ਨਾ। ਹਾਂ, ਔਰ
ਨਹੀਂ ਨਹੀਂ ਨਹੀਂ, ਇੱਥੇ ਜਮੰਦਾ ਜਮੰਦਾ ਕੋਈ ਨਹੀਂ ਸੀ।
ਜਵੰਦਾ ਗੋਤ ਤਾਂ ਮੇਰੇ ਖਿਆਲ ਸੁੱਚੇ ਦਾ ਆਪਣਾ ਸੀਗਾ ਜੀ।
ਮੈਂ ਜਵੰਦਿਆਂ ਦੀ ਜ਼ਮੀਨ ਵੱਜਦੀ ਨਾਲ ਜਵੰਦਿਆਂ ਦੀ ਕਹਿੰਦੇ।
ਜਮੰਦੇ ਤਾਂ ਫਿਰ ਉਹ ਸੀਗੇ ਨਾ ਸੰਭਾਲ ਵਾਲੇ।
ਜਵੰਦਾ ਇਹ ਨਾਨਕਿਆਂ ਦਾ ਗੋਤ ਪੁੱਛ ਰਹੇ ਜੀ ਆਪਾਂ।
ਹਾਂ, ਇਹ ਹਾਂ, ਉਹ ਇਹਨਾਂ ਦਾ ਤਾਂ ਮੈਨੂੰ ਤੇ ਜੇ ਹੋਇਆ ਤਾਂ ਸਿੱਧੂ ਹੋਊਗਾ, ਹੋਰ ਤਾਂ
ਜਵੰਦਾ ਸੁੱਚੇ ਦਾ ਗੋਤ ਸੀ।
ਸਿੱਧੂ ਗੋਤ ਸਾਡਾ
ਇੱਥੇ
ਸਿੱਧੂ ਬਹੁਤ ਸੀ
ਦਾ ਜੀ ਸਾਰਾ।
ਸਾਰਾ
ਅੱਛਾ ਅੱਛਾ,
ਆਪਣੇ ਪਿੰਡ ਸਿੱਧੂਆਂ ਦਾ ਹੀ ਹੈ।
ਪਿੰਡ ਹੀ ਸਿੱਧੂ ਦਾ।
ਠੀਕ ਹੈ ਗੱਲ। ਤੇ ਬਜ਼ੁਰਗੋ, ਜਦੋਂ ਇਹਨਾਂ ਨੂੰ ਫਾਂਸੀ ਦਿੰਦੇ ਨੇਗੇ ਤੇ ਉਹ ਕੋਈ ਜਗ੍ਹਾ ਇੱਥੇ ਹੈਗੀ ਹੈਗੀ ਹੁਣ ਵੀ ਉਹ?
ਹਾਂ, ਹੈਗੀ ਆ, ਉਹ ਸਟੇਸ਼ਨ ਕੋਲੇ ਸਮਾਧ ਬਣੀ ਆ।
ਹੈਗੀ।
ਅੱਛਾ ਜੀ।
ਉਹ ਜੰਡ ਤਾਂ ਉਹਨਾਂ ਨੇ ਪੱਟਤਾ ਸੀਗਾ ਜਿਹੜਾ ਸੀਗਾ
ਅੱਛਾ ਜੀ।
ਉਹਨੂੰ ਫਾਂਸੀ ਗੱਡੇ ਤੇ ਦਿੱਤੀ ਸੀ ਉਹਨਾਂ ਵੇਲਿਆਂ ਦੇ ਵਿੱਚ।
ਜਿੱਥੇ ਫਾਂਸੀ ਦਿੱਤੀ
ਅੱਛਾ ਜੀ।
ਉਸ ਟਾਈਮ ਜਿਹੜਾ ਮਤਲਬ
ਉਦੋਂ
ਉਦੋਂ ਬਾਈ ਕਿਹੜੇ ਸੀ, ਗੱਡਿਆਂ ਜਾਂਦੇ
ਕਿ
ਅੰਗਰੇਜ਼ਾਂ ਦਾ ਰਾਜ ਸੀਗਾ।
ਸੀ।
ਗੱਡਾ ਥੱਲੇ ਖਲਿਆਰ ਕੇ ਜੀ ਤੇ ਉਹਦੇ ਗਲ 'ਚ ਪਾ ਕੇ ਰੱਸਾ ਜਿਵੇਂ ਮੰਨ ਲਓ ਦਰਖਤ ਨਾਲ ਉਹ ਜਿਹੜਾ ਜੰਡ ਸੀ, ਮੁੜ ਕੇ ਗੰਡਾ ਸੁੱਟ ਲਿਆ ਥੱਲੇ ਉਹਦੇ ਥਾਂ ਦੇ ਕੋਲ।
ਹਾਂਜੀ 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 ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਉਹ ਦੱਸਦੇ ਆ ਵਿੱਚ ਵੀ ਛੁਡਾਉਣ ਵਾਸਤੇ ਵੀ ਆ ਗਏ ਸੀ, ਉਹਨਾਂ ਨੂੰ ਪਿੰਡ ਦਾ ਭੁਲੇਖਾ ਪੈ ਗਿਆ ਵੀ ਪਿੰਡ ਗਹਿਰੀ ਭਾਗੀ ਤੋਂ ਬੁੱਟਰ ਗਹਿਰੀ ਵਗ ਗਏ।
ਅੱਛਾ ਜੀ।
ਜਦੋਂ ਨੂੰ ਇੱਧਰੋਂ ਲੋਕ ਗਏ ਵੀ ਉਹ ਤਾਂ ਫਾਂਸੀ ਤੋਂ ਫਿਰ ਮੁੜ ਗਏ,
ਅੱਛਾ ਜੀ।
ਉਹਨੂੰ ਛੁਡਾਉਣ ਵਾਸਤੇ ਵੀ ਆਏ ਸੀ।
ਠੀਕ ਹੈ ਜੀ। ਠੀਕ ਹੈ ਜੀ। ਲਗਭਗ ਤੁਹਾਨੂੰ ਲਗਭਗ ਲੱਗਦਾ ਵੀ ਉਹ ਕਿਹੜੀ ਸੰਨ ਦੀ ਗੱਲ ਹੋ ਸਕਦੀ ਹੈ ਇਹ?
ਸਾਲ 1975 ਹੈ ਜੀ।
ਵੈਸੇ ਸੁੱਚੇ ਦਾ ਜਨਮ 1975 ਦੇ ਲਗਭਗ ਹੈ, 1875 ਦੇ ਲਗਭਗ।
ਜਨਮ
ਤੇ ਵੀ ਇੱਥੇ ਹਾਂ ਨਹੀਂ ਤਾਂ ਇਹ ਦਰਵਾਜ਼ਾ ਜਾਣੀ ਹੈਗਾ 108 10 ਸਾਲ ਦਾ ਨਾ।
ਇਹਦਾ ਫਿਰ ਸਭ ਦੇਸੀ ਆ ਗਿਆ ਨਾ, ਸੰਮਤ ਆ ਗਿਆ, ਇਹ ਸੰਮਤ ਦਾ ਸਾਲ ਪਤਾ। ਹਾਂ, ਉਸ ਦਿਨ ਜਿੱਦੇ ਫਾਂਸੀ ਹੋਈ ਆ,
ਹੈਗਾ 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 ਹੈਗਾ, 7 ਕੁ ਸਾਲ ਦਾ ਸੀ, 7 ਸਾਲ ਦਾ ਹੈਗਾ।
ਅੱਛਾ
ਜਿੱਦੇ ਉਹਨੂੰ ਫਾਂਸੀ ਹੋਈ ਆ, ਉਸ ਦਿਨ ਇਹਦੀ ਸੱਤ ਰੋਕਤੀ ਸੀ ਲੋਕਾਂ ਨੇ ਰੋਸ ਵਜੋਂ ਜਿਹੜੇ।
ਅੱਛਾ, ਤੁਸੀਂ ਇਹ ਬਜ਼ੁਰਗਾਂ ਕੋਲੋਂ ਸੁਣੀ ਹੈ ਗੱਲ, ਮਤਲਬ ਕਿ ਤੁਹਾਡੇ ਬਜ਼ੁਰਗਾਂ ਕੋਲੋਂ, ਆਪਣੇ ਕੋਲੋਂ?
ਹਾਂਜੀ ਹਾਂਜੀ, ਹਾਂ ਹਾਂ, ਬਜ਼ੁਰਗਾਂ ਤੋਂ ਰੋਜ਼ ਸੁਣਦੇ ਆਉਂਦੇ ਹੀ ਰਹਿੰਦੇ ਆ,
ਉਹ ਕੱਲ੍ਹ ਪਰਸੋਂ ਮਰੇ ਨੇ ਸਾਡੇ ਬਜ਼ੁਰਗ।
ਅੱਛਾ ਜੀ।
ਹਾਂ, ਥੋੜਾ ਚਿਰ ਹੀ ਹੋਇਆ।
ਆਉਂਦੇ ਹੀ ਰਹਿੰਦੇ ਇੱਥੇ। ਜਿਹੜੇ ਕੋਈ ਆਉਂਦਾ ਤੁਹਾਡੇ ਕੋਲ ਪ੍ਰੈਸ ਵਾਲੇ, ਉਹ ਸਾਰੇ ਪੁੱਛਦੇ ਆ ਕੇ ਇੱਥੋਂ
ਹੁਣ
ਅੱਛਾ
ਸੁਣਦੇ ਆ।
106 7 ਸਾਲ ਹੋਏ ਨੇ।
ਅੱਛਾ,
ਹੁਣ 82 83 ਸਾਲ ਦੀ ਉਮਰ ਸਾਡੀ ਹੋ ਗਈ ਤੇ ਸਾਡੇ ਪਿਓਆਂ ਨੇ ਦੇਖਿਆ,
ਠੀਕ ਹੈ। ਹਾਂ, ਜਿੱਦਾਂ ਮੰਨ ਕੇ 100, ਹਾਂ, ਤੁਹਾਡੇ ਪਿਓਾਂ ਨੇ ਦੇਖਿਆ ਜਾਣੀ ਆ, ਤੁਹਾਡੇ ਦਾਦੇ ਕੋਲੋਂ ਸੁਣੀ ਹੈ ਗੱਲ।
ਇੱਕ ਹਫ਼ਤਾ ਕੁ ਹੋ ਗਿਆ ਬਜ਼ੁਰਗ ਮਰ ਗਿਆ, ਉਹਨੂੰ ਸਾਰਾ ਤਕਰੀਬਨ ਨੌਲੇਜ ਸੀ ਸਾਰੀ।
ਠੀਕ ਹੈ ਜੀ।
ਇੱਕ ਆ ਬਜ਼ੁਰਗ ਦਾ ਉਹ ਕੁੜੀ ਕੋਲੇ ਗਿਆ 7 ਵਜੇ, ਉਹਨੂੰ ਸਾਰਾ ਪਤਾ।
ਬਹੁਤ ਬੰਦੇ ਸੀਗੇ ਜਿਹੜੇ ਜਿਉਂਦੇ ਰਹੇ ਸੀ।
ਉਹਦੇ ਕੋਲੇ ਚਿੱਠਾ ਵੀ ਹੈਗਾ ਪੁਰਾਣਾ, ਪੁਰਾਣਾ ਚਿੱਠਾ ਸੀ ਜਿਹੜਾ ਉਹਦਾ ਸੁੱਚੇ ਦਾ, ਉਹਦੇ ਕੋਲੇ ਹਾਲੇ ਵੀ ਸਾਂਭਿਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਲੱਗੀ ਹੈਗੀ।
ਹਾਂਜੀ ਹਾਂਜੀ ਪੰਜਾਬੀਓ, ਇਹ ਸੀਗੇ ਪਿੰਡ ਗਹਿਰੀ ਭਾਗੀ ਦੇ ਬਜ਼ੁਰਗ ਜਿਨ੍ਹਾਂ ਨੇ ਸੁੱਚਾ ਸਿੰਘ ਸਮਾਉ ਸੂਰਮੇ ਦੀਆਂ ਗੱਲਾਂ ਆਪਣੇ ਬਜ਼ੁਰਗਾਂ ਕੋਲੋਂ ਜ਼ਬਾਨੀ ਜਿਨ੍ਹਾਂ ਨੇ ਅੱਖੀਂ ਵੇਖੀਆਂ।
ਸੀਗਾ।
ਇਸ ਦਰਵਾਜ਼ੇ ਦੀ ਕਹਿੰਦੇ ਛੱਤ ਪੈਂਦੀ ਸੀ, ਉਹਨਾਂ ਬਜ਼ੁਰਗਾਂ ਨੇ ਸਾਰਾ ਕੁਝ ਅੱਖੀਂ ਦੇਖਿਆ। ਜਿਹੜੇ ਦਰਵਾਜ਼ੇ ਤੇ ਅਸੀਂ ਕੋਲ ਖੜੇ ਹਾਂ, ਜਿਸ ਦਿਨ ਸੁੱਚਾ ਸਿੰਘ ਸਮਾਂ ਨੂੰ ਬਾਹਰ ਇੱਕ ਜਗ੍ਹਾ ਗਈ, ਅਸੀਂ ਤੁਹਾਨੂੰ ਅਗਲੇ ਪਾਰਟ ਦੇ ਵਿੱਚ ਉਹ ਵੀ ਵਿਖਾਵਾਂਗੇ ਜਿੱਥੇ ਗੱਡੇ ਦੇ ਨਾਲ ਕਹਿੰਦੇ ਸੁੱਚੇ ਸਿੰਘ ਨੂੰ ਫਾਂਸੀ ਦਿੱਤੀ ਸੀਗੀ। ਸੋ ਅੱਜ ਅਸੀਂ ਉਸ ਦਰਵਾਜ਼ੇ ਦੇ ਕੋਲ ਖੜੇ ਹਾਂ, ਪਿੰਡ ਗਹਿਰੀ ਭਾਗੀ, ਜਿੱਥੇ ਸੁੱਚਾ ਸਿੰਘ ਸਮਾਉ ਦੇ ਨਾਨਕੇ ਸੀਗੇ, ਤੇ ਉੱਥੋਂ ਦੇ ਬਜ਼ੁਰਗਾਂ ਨਾਲ ਤੁਹਾਡੀ ਲਾਈਵ ਗੱਲਬਾਤ ਕਰਵਾਈ ਹੈ, ਜਿਨ੍ਹਾਂ ਨੇ ਦੱਸਿਆ ਕਿ ਕਿੱਦਾਂ ਉਹਨਾਂ ਨੇ ਆਪਣੇ ਮਾਮੇ ਦੀ ਨੂੰਹ ਦੇ ਕਤਲ, ਜਿਹਦੇ ਨਜਾਇਜ਼ ਸੰਬੰਧ ਸੀ, ਉਹਦਾ ਕਤਲ ਕਰਨ ਤੋਂ ਬਾਅਦ ਇਸੇ ਪਿੰਡ ਦੇ ਵਿੱਚ ਹੀ ਉਹਨਾਂ ਨੂੰ ਫਾਂਸੀ ਦਿੱਤੀ ਸੀ। ਸੋ ਅਸੀਂ ਬਜ਼ੁਰਗਾਂ ਨੂੰ ਮਿਲਾਇਆ ਤੁਹਾਨੂੰ। ਸਾਡਾ ਪੇਜ ਹੈ Sacche Lok, YouTube ਤੇ ਸਾਡਾ ਚੈਨਲ ਹੈ Sacche Lok। ਤੁਸੀਂ YouTube ਤੇ ਸਾਡਾ ਚੈਨਲ ਸੱਚੇ ਲੋਕ ਨੂੰ ਸਬਸਕ੍ਰਾਈਬ ਕਰਿਓ ਜਰੂਰ ਇਹੋ ਜਿਹੀਆਂ ਵੀਡੀਓ ਦੇਖਣ ਲਈ, ਤੇ ਸਾਡੇ ਪੇਜ ਸੱਚੇ ਲੋਕ ਨੂੰ ਜਰੂਰ ਫੋਲੋ ਕਰਿਓ। ਇੰਨੀਆਂ ਕੁ ਬੇਨਤੀਆਂ ਸੀ। ਧੰਨਵਾਦ ਪੰਜਾਬੀਓ।
ਭਰਤ ਪੈ ਗਈ।
ਐਡੀ ਐਡੀ ਨਹੀਂ ਇਹ ਬਹੁਤ ਪੁਰਾਣਾ ਹੈ।
ਭਰਤ ਪੈ ਗਈ ਬਾਈ।
ਕਿਉਂ ਹੈ ਨਾ ਭਾਗਾਂ ਜਾਂਦੀਆਂ ਪੈ ਗਈ।
ਆ ਛੱਤ ਮਗਰ ਸੀ, ਆਪਾਂ ਅਸੀਂ ਕੰਧਾਂ ਰਹਿ ਗਏ।
ਆਹ ਇੱਥੋਂ ਤੱਕ, ਆਹ ਵੀ ਇੱਥੋਂ ਤੱਕ ਸਾਰੇ।